ਅਗਲੀ ਆਖਰੀ ਕਵਿਤਾ ਹੈ ਨਵਤੇਜ ਭਾਰਤੀ ਜੀ ਦੀ, ਤੂੰ ਤਾਂ ਮੈਨੂੰ ਜਾਣਦਾ। ਇਸ ਕਵਿਤਾ ਵਿੱਚ ਕਵੀ ਕੁਦਰਤ ਦਾ ਮਾਨਵੀਕਰਨ ਕਰਦਾ ਹੈ ਅਤੇ ਵਾਤਾਵਰਣ ਪ੍ਰਦੂਸ਼ਣ ਦੀ ਸਮੱਸਿਆ ਨੂੰ ਉਠਾਉਂਦਾ ਹੈ। ਅਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਤਾਵਰਣ ਪ੍ਰਦੂਸ਼ਿਤ ਹੋ ਰਿਹਾ ਹੈ ਅਤੇ ਜਿਹਦੇ ਨਤੀਜੇ ਅਸੀਂ ਸਾਰੇ ਹੀ ਭੁਗਤ ਰਹੇ ਹਾਂ। ਕੀ ਕਹਿੰਦਾ? ਵਣ ਚੋਂ ਲੰਘਿਆ ਜਾਪਦਾ, ਬਿਰਛ ਨੇ ਫੜਿਆ ਹੱਥ, ਤੂੰ ਤਾਂ ਮੈਨੂੰ ਜਾਣਦਾ, ਤੂੰ ਮੇਰੀ ਗੱਲ ਦੱਸ। ਹੁਣ ਕਵੀ ਕੀ ਕਹਿੰਦਾ? ਇੱਕ ਦਿਨ ਕਹਿੰਦਾ ਮੈਂ ਵਣ ਚੋਂ ਲੰਘਿਆ ਜਾ ਰਿਹਾ ਸੀਗਾ ਅਤੇ ਇੱਕ ਬ੍ਰਿਕਸ਼ ਨੇ, ਇੱਕ ਰੁੱਖ ਨੇ ਮੇਰਾ ਹੱਥ ਫੜ ਲਿਆ ਅਤੇ ਉਹ ਕਹਿੰਦਾ ਹੈ ਕਿ ਤੂੰ ਤਾਂ ਮੈਨੂੰ ਜਾਣਦਾ ਪਰ ਤੂੰ ਮੈਨੂੰ ਇਹ ਦੱਸ ਕਿ ਮੈਂ ਪਹਿਲਾਂ ਵਰਗਾ ਕਿਉਂ ਨਹੀਂ ਰਿਹਾ, ਮੇਰੇ ਵਿੱਚ ਇਹ ਵਿਨਾਸ਼ਕਾਰੀ ਵਿਕਾਰ ਕਿਉਂ ਪੈਦਾ ਹੋ ਰਹੇ? ਕਹਿੰਦਾ ਮੈਨੂੰ ਇਹਦਾ ਕਾਰਨ ਤੂੰ ਦੱਸ। ਬੂੰਦ ਬੂੰਦ ਚੋਂ ਬਰਸਦਾ ਗੰਧਕ ਅਤੇ ਤੇਜ਼ਾਬ, ਪੱਤਾ ਪੱਤਾ ਵੇਖਦਾ ਮੁੜ ਮੁੜ ਆਪਣੇ ਦਾਗ, ਸੁੱਕਿਆ ਕਰੰਗ ਚਿਗਾੜਦਾ, ਚੁੱਕ ਚੁੱਕ ਝੁਲਸੀ ਬਾਂਹ, ਐਸੀ ਡੈਣ ਰੁੱਤ ਦਾ ਕਦੇ ਨਾ ਸੁਣਿਆ ਨਾਂ। ਹੁਣ ਇੱਥੇ ਉਹ ਦਰਖਤ, ਉਹ ਰੁੱਖ ਜਿਹਨੇ ਲੇਖਕ ਦਾ ਰਾਹ ਹੱਥ ਫੜਿਆ, ਉਹ ਤੇਜ਼ਾਬੀ ਵਰਖਾ ਦੀ ਗੱਲ ਕਰ ਰਿਹਾ, ਕਿਉਂਕਿ ਸਾਨੂੰ ਬੱਚਿਓ ਪਤਾ ਹੈ ਕਿ ਹੁਣ ਜਦੋਂ ਵੀ ਵਰਖਾ ਹੁੰਦੀ ਹੈ ਤਾਂ ਜਦੋਂ ਵਰਖਾ ਸ਼ੁਰੂ ਹੁੰਦੀ ਹੈ ਤਾਂ ਉਹਦੇ ਵਿੱਚ ਤੇਜ਼ਾਬ ਹੁੰਦਾ ਹੈ, ਧੂੰਆਂ ਰਲਿਆ ਹੁੰਦਾ ਹੈ, ਜਿਹੜਾ ਜੇਕਰ ਸਾਡੇ ਕੱਪੜਿਆਂ 'ਤੇ ਵੀ ਪੈਂਦਾ ਤਾਂ ਕੱਪੜੇ ਕਾਲੇ ਹੋ ਜਾਂਦੇ ਆ। ਹੁਣ ਇਸ ਕਵਿਤਾ ਦੇ ਵਿੱਚ ਉਹ ਰੁੱਖ ਕਵੀ ਦੀ ਬਾਂਹ ਫੜ ਕੇ ਪੁੱਛਦਾ ਕਿ ਬੂੰਦ ਬੂੰਦ ਚੋਂ ਬਰਸਦਾ ਗੰਧਕ ਅਤੇ ਤੇਜ਼ਾਬ। ਹੁਣ ਉਹ ਰੁੱਖ ਰੁੱਖ ਕੀ ਪੁੱਛਦਾ ਹੈ? ਕਹਿੰਦਾ ਇਸ ਜਦੋਂ ਵੀ ਕਹਿੰਦਾ ਮੀਂਹ ਪੈਂਦਾ ਤਾਂ ਉਹਦੀ ਹਰ ਇੱਕ ਬੂੰਦ ਦੇ ਵਿੱਚ ਗੰਧਕ ਅਤੇ ਤੇਜ਼ਾਬ, ਜਿਹੜਾ ਕਿ ਰੁੱਖਾਂ ਦੇ ਲਈ ਬਿਲਕੁਲ ਵੀ ਸਹੀ ਨਹੀਂ ਹੈ, ਕਹਿੰਦਾ ਉਹ ਵਰ ਰਿਹਾ ਹੈ, ਜਿਹਦੇ ਕਰਕੇ ਉਹਦੇ ਪੱਤੇ ਝੁਲਸ ਜਾਂਦੇ ਆ ਅਤੇ ਬਾਰ-ਬਾਰ ਉਹਨੂੰ ਲੱਗੇ ਹੋਏ ਪੱਤੇ ਆਪਣੇ ਉੱਤੇ ਪਏ ਇਹਨਾਂ ਦਾਗਾਂ ਨੂੰ ਦੇਖਦੇ ਆ, ਕਿਉਂਕਿ ਇਹ ਜਿਹੜੀ ਤੇਜ਼ਾਬੀ ਵਰਖਾ ਹੈ ਪੱਤਿਆਂ ਨੂੰ ਵੀ ਕਈ ਵਾਰੀ ਸਾੜ ਦਿੰਦੀ ਹੈ। ਫਿਰ ਕੀ ਕਹਿੰਦਾ? ਸੁੱਕਿਆ ਕਰੰਗ, ਕਰੰਗ ਕੀ ਹੁੰਦਾ? ਪਿੰਜਰ। ਸੁੱਕਿਆ ਕਰੰਗ ਚਿਘਾੜਦਾ, ਚੁੱਕ ਚੁੱਕ ਝੁਲਸੀ ਬਾਂਹ, ਐਸੀ ਡੈਣ ਰੁੱਤ ਦਾ ਕਦੇ ਨਾ ਸੁਣਿਆ ਨਾਂ। ਹੁਣ ਕਹਿੰਦਾ ਇਸ ਤੇਜ਼ਾਬੀ ਵਰਖਾ ਦੇ ਕਰਕੇ ਕਹਿੰਦਾ ਉਹਦਾ ਜਿਹੜਾ ਸਰੀਰ ਰੂਪੀ ਪਿੰਜਰ ਹੈ, ਕਹਿੰਦਾ ਉਹ ਝੁਲਸ ਚੁੱਕਿਆ ਹੈ ਅਤੇ ਅਤੇ ਉਹ ਦਰਖਤ ਆਪਣੀ ਝੁਲਸੀ ਹੋਈ ਬਾਂਹ ਨੂੰ ਬਾਰ-ਬਾਰ ਚੁੱਕ ਚੁੱਕ ਕੇ ਕੀ ਕਹਿ ਰਿਹਾ ਕਿ ਉਹਨੇ ਕਦੇ ਵੀ ਇਹੋ ਜਿਹੀ ਵਰਖਾ ਨਹੀਂ ਦੇਖੀ। ਕਹਿੰਦਾ ਇਹ ਐਸੀ ਕਿਹੜੀ ਡੈਣ ਰੁੱਤ ਹੈ ਜਿਹੜੀ ਕਿ ਸਾਨੂੰ ਝੁਲਸਾ ਰਹੀ ਹੈ, ਜਿਹੜੀ ਕਿ ਸਾਨੂੰ ਖਤਮ ਕਰ ਰਹੀ ਹੈ। ਕਹਿੰਦਾ ਅਸੀਂ ਤਾਂ ਇਸ ਰੁੱਤ ਦਾ ਕਦੇ ਨਾਂ ਹੀ ਨਹੀਂ ਸੀਗਾ ਸੁਣਿਆ। ਵਣ ਵਣ ਫਿਰਦੀ ਉਡੀਕਦੀ ਫੁੱਲ ਕਲੀਆਂ ਦੀ ਰੁੱਤ, ਤੂੰ ਤਾਂ ਮੈਨੂੰ ਜਾਣਦਾ, ਤੂੰ ਮੇਰੀ ਗੱਲ ਦੱਸ। ਹੁਣ ਦੁਖੀ ਹੋਇਆ ਉਹ ਰੁੱਖ ਕਹਿੰਦਾ ਕਹਿੰਦਾ ਇਸ ਸਾਰੇ ਵਣ ਦੇ ਵਿੱਚ ਫੁੱਲਾਂ ਅਤੇ ਕਲੀਆਂ ਨੂੰ ਲੈ ਕੇ ਆਉਣ ਵਾਲੀ ਬਹਾਰ ਆਪਣੇ ਉਸ ਪੁਰਾਣੇ ਵੇਲੇ ਨੂੰ ਉਡੀਕ ਰਹੀ ਹੈ ਜਿਹਦੇ ਵਿੱਚ ਉਹ ਪੂਰੀ ਖਿੜਦੀ ਸੀਗੀ, ਪਰ ਹੁਣ ਤਾਂ ਉਹੋ ਜਿਹਾ ਵਾਤਾਵਰਣ ਹੀ ਨਹੀਂ ਮਨੁੱਖ ਨੇ ਛੱਡਿਆ ਜਿਹਦੇ ਵਿੱਚ ਉਹ ਵਾਪਸ ਫਿਰ ਤੋਂ ਆ ਸਕੇ। ਇਸ ਕਰਕੇ ਉਹ ਕਹਿੰਦਾ ਕਿ ਕਵੀ ਇਹਦਾ ਉਹਨੂੰ ਕਾਰਨ ਦੱਸੇ ਕਿ ਅਜਿਹਾ ਕਿਉਂ ਹੋ ਰਿਹਾ। ਕਣ ਕਣ ਜੀਭਾਂ ਲੱਗੀਆਂ, ਕਣ ਕਣ ਲੱਗੀ ਅੱਖ, ਐਪਰ ਰਚਨਾ ਬੋਲਦੀ ਕੀਤੀ ਤੇਰੇ ਵੱਸ।
ਕੀ ਕਹਿ ਰਿਹਾ ਕਵੀ ਕਿ ਕਣ ਕਣ ਜੀਭਾਂ ਲੱਗੀਆਂ, ਕਹਿੰਦਾ ਧਰਤੀ ਦੇ ਇਸ ਕਣ ਕਣ ਨੂੰ ਜੀਭ ਲੱਗ ਗਈ ਹੈ, ਭਾਵ ਉਹ ਬੋਲ ਬੋਲ ਕੇ ਪੁੱਛ ਰਹੀ ਹੈ, ਕਣ ਕਣ ਲੱਗੀ ਅੱਖ, ਤੇ ਧਰਤੀ ਦੇ ਕਣ ਕਣ ਨੂੰ ਅੱਖ ਵੀ ਲੱਗ ਚੁੱਕੀ ਹੈ ਜੋ ਇਸ ਵਿਨਾਸ਼ ਨੂੰ ਦੇਖ ਰਹੀ ਹੈ ਤੇ ਬਾਰ-ਬਾਰ ਇਹ ਪੁੱਛ ਰਹੀ ਹੈ ਕਿ ਇਸ ਵਿਨਾਸ਼ ਦਾ ਕਾਰਨ ਕੌਣ ਹੈ। ਅੱਗੇ ਕਹਿੰਦਾ, ਬੋਲਣ ਸਮੇਂ ਨਾ ਬੋਲਿਆ ਜੇ ਨਾ ਮਾਰੀ ਧਾਹ, ਰਹਿਸੀ ਤੇਰੇ ਫਰੇਬ ਦਾ ਇਹ ਅਸਮਾਨ ਗਵਾਹ। ਹੁਣ ਕਹਿੰਦਾ ਕਿ ਅੱਜ ਤਾਂ ਮੇਰੇ ਕੋਲ ਸਮਾਂ ਹੈ, ਸਮੇਂ ਰਹਿੰਦੇ ਮੈਨੂੰ ਬੋਲ ਲੈਣਾ ਚਾਹੀਦਾ। ਜੇ ਮੈਂ ਕਹਿੰਦਾ ਅੱਜ ਇਸ ਵਿਨਾਸ਼ ਦੇ ਵਿਰੁੱਧ ਧਾਹ ਨਾ ਮਾਰੀ ਤਾਂ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਰਹਿਸੀ ਤੇਰੇ ਫਰੇਬ ਦਾ ਇਹ ਅਸਮਾਨ ਗਵਾਹ, ਕਹਿੰਦਾ ਤੇਰੇ ਦੁਆਰਾ ਇਸ ਕੀਤੇ ਗਏ ਫਰੇਬ ਭਾਵ ਧੋਖੇ ਦਾ ਗਵਾਹ ਅਸਮਾਨ ਬਣੇਗਾ। ਵਣ ਚੋਂ ਲੰਘਿਆ ਜਾਵਦਾ ਫੜਿਆ ਕਵੀ ਦਾ ਹੱਥ, ਤੂੰ ਤਾਂ ਮੈਨੂੰ ਜਾਣਦਾ, ਤੂੰ ਮੇਰੀ ਗੱਲ ਦੱਸ। ਸੋ ਇਸ ਕਰਕੇ ਉਸ ਰੁੱਖ ਨੂੰ ਲੱਗਦਾ ਕਿ ਮੈਂ ਕਵੀ ਨੂੰ ਇਹ ਸਾਰੀ ਵਿਥਿਆ ਆਪਣੀ ਸੁਣਾਵਾਂ, ਕਿਉਂਕਿ ਅੱਜ ਉਹਦੇ ਕੋਲ ਵਿਹਲਾ ਹੈ, ਅੱਜ ਉਹਦਾ ਉਹਦੇ ਵਣ ਦਾ ਵਿਨਾਸ਼ ਹੋ ਰਿਹਾ ਹੈ ਅਤੇ ਇਹ ਵਿਨਾਸ਼ ਦੀ ਗੱਲ ਉਹ ਕਵੀ ਨਾਲ ਕਰੇ ਅਤੇ ਕਵੀ ਸ਼ਾਇਦ ਉਹਦਾ ਹੱਥ ਫੜ ਕੇ ਉਹਦੀ ਕੋਈ ਸਹਾਇਤਾ ਕਰੇ। ਸੋ ਬੱਚਿਓ, ਇਹ ਤਾਂ ਕਵੀ ਨੇ ਇੱਕ ਕਵਿਤਾ ਲਿਖ ਦਿੱਤੀ ਰੁੱਖ ਦੇ ਮਾਧਿਅਮ ਦੇ ਨਾਲ, ਪਰ ਇਹ ਇੱਕ ਸੱਚਾਈ ਹੈ ਕਿ ਅੱਜ ਦਾ ਵੇਲਾ ਉਸ ਰੁੱਖ ਦੀ ਬਜਾਏ ਜੇਕਰ ਅਸੀਂ ਸੰਭਾਲ ਲਈਏ ਤਾਂ ਉਹ ਵਧੇਰੇ ਚੰਗਾ ਹੋਏਗਾ, ਕਿਉਂਕਿ ਸਾਨੂੰ ਪਤਾ ਹੈ ਸਾਹ ਤਾਂ ਸਾਡੇ ਤੋਂ ਹੁਣ ਲੈ ਨਹੀਂ ਹੁੰਦਾ। ਸਾ ਸਾਡੇ ਤੁਹਾਨੂੰ ਪਤਾ ਹੋਏਗਾ ਹਸਪਤਾਲਾਂ ਵਿੱਚ ਆਕਸੀਜਨ ਦੀ ਕਮੀ ਹੈ। ਇਹ ਆਕਸੀਜਨ ਦੀ ਕਮੀ ਕੀਤੀ ਕਿਹਨੇ ਹੈ? ਸ਼ੁਰੂਆਤ ਤਾਂ ਅਸੀਂ ਕੀਤੀ ਹੈ। ਇਸੇ ਕਰਕੇ ਅਸੀਂ ਬਿਮਾਰੀਆਂ ਦੇ ਨਾਲ ਲੜ ਰਹੇ ਹਾਂ, ਜਿਨ੍ਹਾਂ ਦੇ ਉੱਤੇ ਸਾਡੀਆਂ ਸਰਕਾਰਾਂ ਤੋਂ ਦੇਸ਼ਾਂ ਵਿਦੇਸ਼ਾਂ ਵਿੱਚ ਆਪਾਂ ਕਹਿੰਦੇ ਹਾਂ ਕਿ ਆਧੁਨਿਕ ਸਮੇਂ ਦੇ ਵਿੱਚ ਆਹ ਦੇਸ਼ ਬਹੁਤ ਕਮਾਲ ਦਾ ਕੰਮ ਕਰ ਰਿਹਾ, ਤਾਂ ਫਿਰ ਕਮਾਲ ਦਾ ਕੰਮ ਕਰਨ ਵਾਲੇ ਵੀ ਇਸ ਕਰੋਪੀ ਤੋਂ ਬਚਾਅ ਆਪਣਾ ਕਿਉਂ ਨਹੀਂ ਕਰ ਪਾ ਰਹੇ? ਇਹਦਾ ਇੱਕੋ ਇੱਕ ਰਸਤਾ ਇਹ ਹੈ ਕਿ ਸਾਰੀ ਮਨੁੱਖਤਾ ਨੂੰ ਰਲ ਕੇ ਆਪਣੇ ਭਲੇ ਦੇ ਲਈ ਇਸ ਕੁਦਰਤ ਨੂੰ ਬਚਾਉਣ ਦੇ ਉਪਰਾਲੇ ਕਰਨੇ ਪੈਣੇ ਆ।
ਅਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।